ਪਿਆਰੇ ਬੱਚਿਓ, ਮੈਂ ਦੇਖਦਾ ਕੁਝ ਸਮੇਂ ਤੋਂ ਕੁਝ ਬੱਚੇ ਕਲਾਸਿਸ ਦੇ ਵਿੱਚ ਇਨਡਿਸਿਪਲਿਨ ਕ੍ਰੀਏਟ ਕਰਦੇ ਆ। ਤੁਹਾਨੂੰ ਪਤਾ ਹੋਵੇਗਾ, ਸਕੂਲ ਦੇ ਵਿੱਚ ਅੱਜ ਤੱਕ ਕਦੇ ਵੀ ਕੋਈ ਇਦਾਂ ਦਾ ਬੱਚਾ ਬਖਸ਼ਿਆ ਨਹੀਂ ਗਿਆ ਜਿਹਨੇ ਕਰੈਕਟਰ ਨਾਲ ਰਿਲੇਟਡ ਕੋਈ ਨਾ ਕੋਈ ਗਲਤੀ ਕੀਤੀ ਹੋਵੇ, ਚਾਹੇ ਛੋਟੀ ਗਲਤੀ ਹੈ ਉਹ, ਚਾਹੇ ਕੋਈ ਵੱਡੀ ਗਲਤੀ ਹੈ। ਕਦੇ ਵੀ ਅੱਜ ਤੱਕ ਕਦੇ ਵੀ ਕੋਈ ਇਸ ਤਰ੍ਹਾਂ ਦਾ ਬੱਚਾ ਆਪਾਂ ਬਖਸ਼ਿਆ ਨਹੀਂ ਸਕੂਲ ਦੇ ਵਿੱਚ, ਭਾਵੇਂ ਕੋਈ ਮੇਰਾ ਦੋਸਤ ਦਾ ਬੱਚਾ ਹੈ, ਭਾਵੇਂ ਕੋਈ ਸਾਡੇ ਰਿਸ਼ਤੇਦਾਰਾਂ ਦਾ ਬੱਚਾ ਹੈ। ਇਹ ਐਗਜ਼ਾਮਪਲ ਜਿਹੇ ਨੇ ਆਪਣੇ ਕੋਲ। ਇਸ ਲਈ ਤੁਹਾਨੂੰ ਸਾਰਿਆਂ ਨੂੰ ਮੈਂ ਇਹੀ ਕਹੂੰਗਾ ਕਿ ਤੁਹਾਡਾ ਟਾਈਮ ਹੈ ਜੋ ਇਹ ਬੜਾ ਕੀਮਤੀ ਹੈ। ਤੁਹਾਡੇ ਪੇਰੈਂਟਸ ਤੁਹਾਨੂੰ, ਤੁਹਾਡੇ ਮਾਪਿਓ ਤੁਹਾਨੂੰ ਇੱਥੇ ਪੜ੍ਹਨ ਲਈ ਭੇਜਦੇ ਆ, ਨਾ ਕਿ ਕਿਸੇ ਹੋਰ ਕੰਮ ਦੇ ਲਈ। ਗੁਰਬਾਣੀ ਦਾ ਸ਼ਬਦ ਹੈ ਇੱਕ, ਕਬੀਰਾ ਕਾਲ ਕਰੰਤਾ ਅਬੈ ਕਰ, ਅਬ ਕਰਤਾ ਸੋਇ ਤਾਲ, ਪਾਛੈ ਕਛੂ ਨਾ ਹੋਏਗਾ, ਜੋ ਸਿਰ ਪਰ ਆਵੈ ਕਾਲ। ਭਾਵ ਕਿ ਜਿਹੜੇ ਕੰਮ ਦਾ ਜਦੋਂ ਸਮਾਂ, ਉਹਨੂੰ ਉਸੇ ਸਮੇਂ ਕਰ ਲੈਣਾ ਚਾਹੀਦਾ। ਕਾਲ ਕਰੰਤਾ ਅਬੈ ਕਰ, ਸਮੇਂ ਸਿਰ ਕੰਮ ਕਰਨਾ। ਤੁਹਾਡਾ ਸਮਾਂ ਹੈ, ਤੁਸੀਂ ਆਪਣਾ ਫਿਊਚਰ ਦੇਖੋ, ਆਪਣਾ ਫਿਊਚਰ ਪਲਾਨ ਕਰੋ, ਆਉਣ ਵਾਲੇ ਸਮੇਂ ਲਈ ਤੁਸੀਂ ਕੀ ਕਰਨਾ ਹੈ, ਤੁਹਾਡੇ ਮਾਪੇ ਤੁਹਾਡੇ ਕੋਲੋਂ ਕੀ ਚਾਹੁੰਦੇ ਆ। ਜਦੋਂ ਸਮਾਂ ਲੰਘ ਗਿਆ, ਫਿਰ ਤੁਹਾਡੇ ਹੱਥ ਵਿੱਚ ਕੁਝ ਨਹੀਂ ਆਉਣਾ। ਮੈਂ ਇੱਕ ਵੀਡੀਓ ਦੇਖ ਰਿਹਾ ਸੀ ਇੱਕ ਦਿਨ ਫੇਸਬੁੱਕ ਤੇ, ਇੱਕ ਛੋਟੀ ਜਿਹੀ ਬੱਚੀ, ਉਹਦੇ ਕੋਲੇ ਪਰਮਲ ਰੱਖੇ ਹੋਏ ਨੇ ਇੱਕ ਪਾਸੇ ਸਾਈਡ ਤੇ, ਤੇ ਨਾਲ ਨਾਲ ਉਹ ਆਪਣਾ ਛੁੱਟੀਆਂ ਦਾ ਕੰਮ ਕਰ ਰਹੀ ਹੈ, ਜੂਨ ਦੀਆਂ ਛੁੱਟੀਆਂ ਦਾ। ਛੋਟੀ ਜਿਹੀ ਬੱਚੀ ਹੈ। ਦੇਖੋ, ਜਿਨ੍ਹਾਂ ਦੇ ਅੰਦਰ ਲਗਨ ਹੁੰਦੀ ਹੈ, ਗਰੀਬ ਘਰ ਦੀ ਬੱਚੀ, ਉਹਦੇ ਇੱਕ ਪਾਸੇ ਪਰਮਲ ਪਏ ਨੇ 10-15 ਪੈਕਟ, ਉਹ ਵੇਚ ਰਹੀ ਹੈ ਪਰਮਲ ਤੇ ਨਾਲ ਨਾਲ ਸਟੱਡੀ ਕਰ ਰਹੀ ਹੈ, ਚਾਰ ਪੈਸੇ ਵੀ ਕਮਾਉਂਦੀ ਹੈ ਆਪਣੇ ਘਰ ਦੇ ਲਈ, ਆਪਣੇ ਖਰਚੇ ਦੇ ਲਈ, ਤੇ ਪੜ੍ਹ ਵੀ ਰਹੀ ਆ ਉਹ। ਤੁਹਾਡੇ ਕੋਲ ਸਾਰੀਆਂ ਸਹੂਲਤਾਂ ਤੁਹਾਡੇ ਪੇਰੈਂਟਸ ਨੇ ਦਿੱਤੀਆਂ, ਤੁਹਾਡੀਆਂ ਫੀਸਾਂ ਭਰਦੇ ਆ, ਕਈਆਂ ਨੂੰ ਮੋਟਰਸਾਈਕਲ ਲੈ ਕੇ ਦਿੱਤੇ ਆ, ਤੁਹਾਨੂੰ ਟਿਊਸ਼ਨ 'ਚ ਤੇ ਲੈ ਕੇ ਜਾਂਦੇ, ਕਿੱਡੇ ਕਿੱਡੇ ਖਰਚੇ ਤੁਹਾਡੇ ਪੇਰੈਂਟਸ ਤੁਹਾਡੇ ਲਈ ਕਰਦੇ ਆ। ਫਿਰ ਤੁਹਾਡਾ ਫਰਜ਼ ਨਹੀਂ ਬਣਦਾ ਉੱਥੇ ਕਿ ਤੁਸੀਂ ਆਪਣੇ ਮਾਪਿਆਂ ਦੀ ਇੱਛਾ, ਜੋ ਚਾਹੁੰਦੇ ਤੁਹਾਡੇ ਕੋਲੋਂ, ਉਹਨੂੰ ਪੂਰਾ ਕਰੋ? ਉਹ ਤੁਹਾਡੇ ਉੱਪਰ ਇੰਨੀ ਮਿਹਨਤ ਕਰਦੇ ਆ ਹਰ ਵਕਤ, ਉਹ ਤੁਹਾਡੀਆਂ ਫੀਸਾਂ ਬਾਰੇ, ਤੁਹਾਡੇ ਫਿਊਚਰ ਬਾਰੇ, ਤੁਹਾਡੇ ਤੇ 20-20, 30-30 ਲੱਖ ਰੁਪਇਆ ਲਾ ਕੇ ਤੁਹਾਨੂੰ ਬਾਹਰ ਵੀ ਭੇਜਦੇ ਨੇ। ਉਹ ਕਿੱਡੇ ਕਿੱਡੇ ਰਿਸਕ ਲੈਂਦੇ ਆ, ਤੁਹਾਡੇ ਲਈ ਕਰਦੇ ਆ ਉਹ ਸਾਰਾ ਕੁਝ। ਪਰ ਮੈਂ ਦੇਖਿਆ ਕਈ ਬੱਚੇ ਆਪਣੇ ਮਾਪਿਆਂ ਨੂੰ ਵੀ ਇਗਨੋਰ ਕਰਦੇ ਆ। ਸੋ ਜ਼ਿਆਦਾ ਸਮਾਂ ਮੈਂ ਤੁਹਾਡਾ ਨਹੀਂ ਲੈਂਦਾ, ਕਿਉਂਕਿ ਗਰਮੀ ਬਹੁਤ ਜ਼ਿਆਦਾ।
ਇੱਕੋ ਹੀ ਗੱਲ ਤੁਹਾਨੂੰ ਹੋਰ ਕਹਾਂਗਾ ਦੁਬਾਰਾ ਮੈਂ ਵੀ ਕੋਈ ਵੀ ਬੱਚਾ ਇਨਡਿਸਿਪਲਨ ਨਾ ਕ੍ਰੀਏਟ ਕਰਿਓ ਸਕੂਲ ਦੇ ਵਿੱਚ, ਕਲਾਸ ਦੇ ਵਿੱਚ। ਅਗਰ ਕੋਈ ਬੱਚਾ ਇਸ ਤਰ੍ਹਾਂ ਦਾ ਦੁਬਾਰਾ ਕਿਸੇ ਨਿਗਾਹ ਵਿੱਚ ਪੈ ਗਿਆ ਤਾਂ ਉਹ ਬੱਚਾ ਬਖਸ਼ਿਆ ਨਹੀਂ ਜਾਵੇਗਾ, ਸਕੂਲ ਦੇ ਵਿੱਚੋਂ ਨਾਮ ਕੱਟ ਦਿੱਤਾ ਜਾਵੇਗਾ। ਮੈਂ ਹੁਣੇ ਹਜੇ ਲਾਸਟ ਵੀਕ ਤਿੰਨ ਜਾਂ ਚਾਰ ਬੱਚਿਆਂ ਦੇ ਨਾਮ ਕੱਟ ਕੇ ਹਟਿਆ, ਜਿਹੜੇ ਬੱਚੇ ਲੰਮੇ ਸਮੇਂ ਤੋਂ ਨਰਸਰੀ ਕਲਾਸ ਤੋਂ ਸਾਡੇ ਕੋਲ ਪੜ੍ਹਦੇ, ਪਤਾ ਹੋਵੇਗਾ ਕਿੱਦਾਂ ਬੱਚੇ ਰਹਿੰਦੇ ਨੇ ਸਾਡੇ ਕੋਲ ਇੱਥੇ। ਸੋ ਇਸ ਲਈ ਜੋ ਨਵੇਂ ਬੱਚੇ ਆਏ ਨੇ, ਬਹੁਤਿਆਂ ਦੇ ਨਾਲ ਮੇਰੀ ਗੱਲ ਆਫਿਸ ਦੇ ਵਿੱਚ ਹੋਈ ਹੈ, ਕਦੇ ਇੱਥੋਂ ਮਾਰਨਿੰਗ ਅਸੈਂਬਲੀ ਚੋਂ ਨਹੀਂ ਹੋਈ ਉਨੀ ਤੁਹਾਡੇ ਨਾਲ। ਇਸ ਲਈ ਜੋ ਗੱਲਾਂ ਮੈਂ ਆਫਿਸ ਵਿੱਚ ਕੀਤੀਆਂ ਬੱਚਿਆਂ ਦੇ ਨਾਲ, ਉਹ ਦੁਹਰਾਈਆਂ। ਬੱਚਿਆਂ ਨੇ ਗਲਤੀਆਂ ਕਰੀਆਂ, ਦੋ ਤਿੰਨ ਬੱਚਿਆਂ ਨੇ, ਤੇ ਮੈਨੂੰ ਨਾਮ ਕੱਟਣੇ ਪਏ। ਜਿੱਥੇ ਉਹਨਾਂ ਦੇ ਪੇਰੈਂਟਸ ਸਾਡੇ ਕੋਲ ਆਉਂਦੇ ਨੇ ਦੁਬਾਰਾ ਅਲੱਗ-ਅਲੱਗ ਸਕੂਲਾਂ 'ਚ ਘੁੰਮ ਕੇ, ਫਿਰ ਉਹ ਸਾਨੂੰ ਦੁਬਾਰਾ ਵਿਚਾਰੇ ਸਾਡੇ ਕੋਲ ਮਿੰਨਤਾਂ ਕਰਦੇ ਆ ਕੇ ਜੀ ਤੁਸੀਂ ਰੱਖ ਲਓ, ਸਾਡੇ ਬੱਚੇ ਦਾ ਸਾਲ ਖਰਾਬ ਹੋ ਜਾਊਗਾ। ਪਰ ਸਾਨੂੰ ਪਤਾ ਵੀ ਜਦੋਂ ਆਪਾਂ ਐਡਮਿਸ਼ਨ ਕਰਦੇ ਆ ਵੱਡੇ ਬੱਚਿਆਂ ਦੀ ਖਾਸ ਤੌਰ ਤੇ, ਉਹਨਾਂ ਨੂੰ ਸਾਰੀਆਂ ਚੀਜ਼ਾਂ ਪਹਿਲਾਂ ਦੱਸੀਆਂ ਜਾਂਦੀਆਂ ਨੇ ਵੀ ਬੇਟਾ, ਇੰਸਟੀਚਿਊਟ ਦੇ ਵਿੱਚ ਤੁਸੀਂ ਸਾਡੇ ਕੋਲ ਜੇ ਪੜ੍ਹਨਾ, ਤੁਹਾਨੂੰ ਇਸ ਤਰ੍ਹਾਂ ਰਹਿਣਾ ਪਵੇਗਾ। ਜਦੋਂ ਬੱਚੇ ਵਾਰ-ਵਾਰ ਕਹਿਣ ਤੇ ਉਹ ਗਲਤੀਆਂ ਨੂੰ ਦੁਹਰਾਉਂਦੇ ਨੇ, ਉੱਥੇ ਫਿਰ ਕੋਈ ਗੁੰਜਾਇਸ਼ ਨਹੀਂ ਰਹਿ ਜਾਂਦੀ ਵੀ ਅਸੀਂ ਕਿਸੇ ਦੀ ਗੱਲ ਸੁਣੀਏ, ਕਿਉਂਕਿ ਇੱਕ ਬੱਚੇ ਨੂੰ ਜੇ ਮੈਂ ਛੱਡਾਂਗਾ ਤਾਂ ਪਿੱਛੇ ਬਹੁਤ ਬੱਚੇ ਨੇ। ਤੁਹਾਡਾ ਸਾਰਿਆਂ ਦਾ ਫਿਊਚਰ ਅਸੀਂ ਆਪਣੇ ਧਿਆਨ ਵਿੱਚ ਰੱਖਦੇ ਹਾਂ, ਤਾਂ ਹੀ ਕੋਈ ਨਾ ਕੋਈ ਫੈਸਲਾ ਕਰਦੇ ਹਾਂ। ਇਸ ਲਈ ਸਾਰੇ ਬੱਚੇ ਇਸ ਗੱਲ ਵੱਲ ਧਿਆਨ ਦੇ ਲੈਣ, ਕਿਸੇ ਵੀ ਬੱਚੇ ਨੂੰ ਬਖਸ਼ਿਆ ਨਹੀਂ ਜਾਵੇਗਾ। ਤੁਹਾਡਾ ਹੋਮਵਰਕ, ਕਲਾਸ ਵਰਕ ਜੋ ਟੀਚਰ ਤੁਹਾਨੂੰ ਕਰਾਉਂਦੇ ਆ, ਉਹ ਹਮੇਸ਼ਾ ਆਪਣਾ ਪੂਰਾ ਰੱਖਿਆ ਕਰੋ। ਟਾਈਮ ਟੂ ਟਾਈਮ ਸਟੱਡੀ ਕਰਿਆ ਕਰੋ, ਸਮੇਂ ਦੇ ਹਾਣੀ ਬਣ ਕੇ ਰਿਹਾ ਕਰੋ। ਲੰਘਿਆ ਹੋਇਆ ਸਿਲੇਬਸ ਇੱਕ ਵਾਰ ਦੁਬਾਰਾ ਟੀਚਰ ਲਈ ਵੀ ਕਰਾਉਣਾ ਬੜਾ ਮੁਸ਼ਕਲ ਆ ਤੇ ਤੁਹਾਡੇ ਲਈ ਵੀ ਬਹੁਤ ਮੁਸ਼ਕਲ ਹੋ ਜਾਂਦਾ ਹੈ। ਇਸ ਲਈ ਧਿਆਨ ਰੱਖਿਆ ਕਰੋ, ਟਾਈਮ ਟੂ ਟਾਈਮ ਨਾਲ ਦੀ ਨਾਲ ਜੋ ਟੀਚਰ ਤੁਹਾਨੂੰ ਗਾਈਡ ਕਰਦੇ ਆ, ਦੱਸਦੇ ਆ, ਤੇ ਉਹਨੂੰ ਪ੍ਰੋਪਰ ਸਮੇਂ ਸਿਰ ਕਰਿਆ ਕਰੋ ਆਪਣੇ ਕੰਮ ਨੂੰ। ਟੀਚਰਜ਼ ਨੂੰ ਵੀ ਮੈਂ ਰਿਕੁਐਸਟ ਕਰੂੰਗਾ ਕਿ ਕਲਾਸ ਇੰਚਾਰਜ ਖਾਸ ਤੌਰ ਤੇ ਆਪਣੇ ਬੱਚਿਆਂ ਨੂੰ ਸਕੂਲ ਦੇ ਰੂਲਜ਼ ਪ੍ਰਤੀ ਉਹਨਾਂ ਨੂੰ ਜਾਣੂ ਕਰਵਾਉਂਦੇ ਰਿਹਾ ਕਰੋ। ਹਰ ਰੋਜ਼ 5-4 ਮਿੰਟ ਤੁਹਾਡੇ ਕੋਲ ਟਾਈਮ ਹੁੰਦਾ ਤੇ ਮੋਰਲ ਵੈਲਿਊਜ਼ ਦੇ ਉੱਪਰ ਬੱਚਿਆਂ ਲਈ ਲਾਇਆ ਕਰੋ, ਲਾਉਂਦੇ ਵੀ ਨੇ ਟੀਚਰ, ਇਸ ਲਈ ਧਿਆਨ ਰੱਖਿਆ ਕਰੋ। ਮੈਂ ਦੇਖਿਆ ਕੁਝ ਬੱਚੇ ਪਹਿਲਾਂ ਸਿਰਾਂ ਤੇ ਦਸਤਾਰ ਸਜਾ ਕੇ ਆਉਂਦੇ ਸੀ, ਪਰ ਅੱਜ ਉਹ ਦੂਜੇ ਬੱਚਿਆਂ ਨੂੰ ਦੇਖ ਕੇ ਆਨਾਕਾਨੀ ਕਰਦੇ ਆ, ਦਸਤਾਰ ਨਹੀਂ ਸਜਾ ਕੇ ਆਉਂਦੇ। ਕੋਈ ਕਹਿੰਦਾ ਸਾਨੂੰ ਗਰਮੀ ਆਉਂਦੀ ਆ ਤੇ ਮੈਂ ਥਰਡ ਕਲਾਸ ਤੋਂ ਦਸਤਾਰ ਸਜਾਉਣਾ ਸਿਰ ਤੇ, ਮੈਨੂੰ ਤੇ ਕਦੇ ਆਈ ਨਹੀਂ ਗਰਮੀ, ਜਿਹੜੇ ਬਾਕੀ ਬੱਚੇ ਆ ਉਹਨਾਂ ਨੂੰ ਨਹੀਂ ਆਉਂਦੀ। ਇਸ ਲਈ ਧਿਆਨ ਰੱਖੋ, ਦਸਤਾਰ ਸਾਡੇ ਜੀਵਨ ਦਾ ਬੜਾ ਅਨਮੋਲ ਗਹਿਣਾ ਹੈ, ਗੁਰੂ ਸਾਹਿਬ ਦੀ ਬਖਸ਼ਿਸ਼ ਹੈ। ਜਿਹੜੇ ਬੱਚੇ ਸਜਾਉਂਦੇ ਆ ਤੇ ਹੋਰ ਸੋਹਣੀਆਂ ਸਜਾ ਕੇ ਆਇਆ ਕਰੋ। ਇਸ ਲਈ ਇਹ ਬਹਾਨਾ ਕਿਸੇ ਦਾ ਨਹੀਂ ਸੁਣਿਆ ਜਾਵੇਗਾ। ਅੱਜ ਉਹਨਾਂ ਬੱਚਿਆਂ ਨੂੰ ਬਾਹਰ ਵੀ ਕੱਢਿਆ ਜਾਵੇਗਾ ਜਿਹੜੇ ਪਹਿਲਾਂ ਦਸਤਾਰ ਸਜਾਉਂਦੇ ਸੀ, ਅੱਜ ਨਹੀਂ ਸਜਾਉਂਦੇ। ਇਹ ਵੀ ਮੈਨੂੰ ਪਤਾ ਲੱਗਿਆ ਕੁਝ ਬੱਚੇ ਇੱਥੇ, ਜਿਹੜੇ ਬੱਚੇ ਆਪਣੇ ਮੁਖ ਤੇ ਦਾੜ੍ਹਾ ਪ੍ਰਕਾਸ਼ ਕਰਦੇ ਆ ਤੇ ਕੁਝ ਬੱਚੇ ਉਹਨਾਂ ਨੂੰ ਛੇੜਦੇ ਆ ਇੱਥੇ।
ਉਹਨਾਂ ਨੂੰ ਬਾਬਾ ਕਹਿੰਦੇ ਆ, ਕੋਈ ਕੁਝ ਹੋਰ ਕਹਿੰਦਾ। ਇਸ ਤਰ੍ਹਾਂ ਦਾ ਇੱਕ ਵੀ ਬੱਚਾ ਜੇ ਫੜਿਆ ਗਿਆ ਇੰਸਟੀਚਿਊਟ ਦੇ ਵਿੱਚ ਇਸ ਤਰ੍ਹਾਂ ਬੋਲਦਾ, ਨਾਲ ਦੀ ਨਾਲ ਨੌ ਕੱਟ ਕੇ ਸਕੂਲ ਚੋਂ ਬਾਹਰ ਕੱਢ ਦਿੱਤਾ ਜਾਵੇਗਾ। ਤੁਹਾਡੇ ਪੇਰੈਂਟਸ ਨੂੰ ਵੀ ਨਹੀਂ ਮੈਂ ਪੁੱਛਣਾ। ਜੇ ਤੁਸੀਂ ਇਸ ਤਰ੍ਹਾਂ ਦਾ ਕਮੈਂਟ ਕਿਸੇ ਦੇ ਉੱਪਰ ਕਰੋਗੇ, ਉਹ ਨਹੀਂ ਬਖਸ਼ਿਆ ਜਾਵੇਗਾ ਬੱਚਾ। ਧਿਆਨ ਰੱਖਿਓ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਜੇ 10 ਨੌ ਵੀ ਕੱਟ ਦਾਂਗੇ ਨਾ ਸਾਰੇ ਸਾਲ 'ਚ, ਤਾਂ ਵੀ ਮੈਨੂੰ ਕੋਈ ਫਰਕ ਨਹੀਂ। ਇੱਜ਼ਤ ਮੇਰੀ, ਇੰਸਟੀਚਿਊਟ ਦੀ, ਪੂਰੇ ਸਟਾਫ ਦੀ ਤੇ ਇੱਥੇ ਪੜ੍ਹਦੇ ਬਾਕੀ ਬੱਚਿਆਂ ਦੀ, ਉਹਦਾ ਮੈਨੂੰ ਪੂਰਾ ਖਿਆਲ ਆ ਮੈਂ ਕਿਵੇਂ ਰੱਖਣੀ ਆ। ਇਸ ਲਈ ਕੋਈ ਵੀ ਬੱਚਾ ਨਹੀਂ ਬਖਸ਼ਿਆ ਜਾਵੇਗਾ। ਕੋਈ ਗਲਤ ਕਮੈਂਟ ਨਹੀਂ ਕਰਨਾ ਕਿਸੇ ਨੇ, ਫਾਲਤੂ ਗੱਲਾਂ ਨਹੀਂ ਕਰਨੀਆਂ ਕਿਸੇ ਨੇ। ਸਿਰਫ ਤੁਹਾਡਾ ਪੜ੍ਹਾਈ ਵੱਲ ਧਿਆਨ ਹੋਣਾ ਚਾਹੀਦਾ ਸਾਰੇ ਬੱਚਿਆਂ ਦਾ। ਟੀਚਰਜ਼ ਤੁਹਾਡੇ ਲਈ ਪ੍ਰੋਪਰ ਹਰ ਸਮੇਂ ਪੂਰਾ ਉਹ ਆਪਣੇ ਵੱਲੋਂ ਐਫਰਟ ਕਰਦੇ ਆ ਵੀ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਈਏ। ਇਸ ਲਈ ਤੁਸੀਂ ਆਪਣਾ ਸਮਾਂ ਆਪ ਨਹੀਂ ਖਰਾਬ ਕਰਨਾ। ਸੋ ਧਿਆਨ ਰੱਖਣਾ ਸਾਰੀਆਂ ਗੱਲਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।